ਬੱਲੇ ਵੀ ਚਾਚਾ, ਹੋਰ ਸੁਣਾ, ਠੀਕ ਠਾਕ ਹੈ?
ਐਨ ਵਧੀਆ। ਦਰਸ਼ਨ ਬਹੁਤ ਵਧੀਆ ਟਾਈਮ ਨਾਲ ਦੇ ਹੋ ਰਹੇ ਆ।
ਮੈਂ ਅੱਜ ਥੋੜਾ ਜਿਹਾ ਕੰਮ 'ਚ ਗਿਆ ਵਾ ਤਾਂ।
ਹੂੰ।
ਹੋਰ
ਅੱਜ ਕਿਤੇ ਗਿਆ ਵਾ? ਤੈਨੂੰ ਨਾਲੇ ਕਹਿ ਕੇ ਆਇਆ ਤਾਂ ਆਇਓ।
ਹੋਰ ਸੁਣਾ, ਐਨ ਪੂਰਾ ਲੰਬੜਦਾਰ ਬਣਿਆ ਪਿਆ, ਪੈਨ ਪੁੰਨ ਲਾ ਕੇ।
ਬਸ ਠੀਕ ਹੈ।
ਲੰਬੜਦਾਰ ਦਾ ਬਾਬਾ ਆਪਾਂ।
ਵਧੀਆ ਰਿਹਾ ਪ੍ਰੋਗਰਾਮ ਅੱਜ?
ਹਾਂ, ਪ੍ਰੋਗਰਾਮ ਬਹੁਤ ਵਧੀਆ ਹੋਇਆ।
ਵਧੀਆ ਹੋ ਗਿਆ ਪ੍ਰੋਗਰਾਮ। ਹਾਂ,
ਠੀਕ ਹੈ।
ਆਇਆ ਤਾਂ ਫੌਜੀ। ਰਾਸ਼ਨ ਮੈਂ ਤੇਰਾ ਘਰਾਂ ਫੜਾਇਆ ਹੈ।
ਹਾਂ, ਚੱਲ ਫਿਰ ਚੱਲ ਕੋਈ ਨਹੀਂ, ਸ਼ੁਕਰੀਆ, ਧੰਨਵਾਦ ਤੇਰਾ।
ਹੂੰ, ਵਧੀਆ
ਹੋਰ?
ਬਸ ਠੀਕ ਆ, ਓਕੇ ਰਿਪੋਰਟਾਂ।
ਹੈ। ਜਾਇਆ ਤਾਂ ਮੈਂ ਕਹਿੰਦਾ ਕੁੱਪਾ ਵਾਲੇ ਲੱਗੇ ਵੇ ਆ।
ਹਾਂ, ਤੂੜੀ ਚੱਕਣਾ ਮੈਂ, ਚਲਾ ਚੱਲੀ ਗੇੜਾ ਮਾਰ ਕੇ ਜਾਣਾ ਕੋਲ।
ਮੈਨੂੰ ਛੱਡ ਜੀ ਉਰੀ ਕਰਾਂ।
ਹਾਂ, ਮੈਂ ਤੈਨੂੰ ਛੱਡ ਦਿੰਦਾ, ਕੋਈ ਨਹੀਂ। ਠੀਕ ਹੈ। ਹੋਰ ਚਾਚਾ, ਮੌਸਮ ਖੁੱਲ ਗਿਆ ਹੁਣ?
ਵਧੀਆ ਹੋ ਗਿਆ ਮੌਸਮ, ਹਾਂ।
ਹਾਂ, ਮੈਂ ਕੱਲ੍ਹ ਨੂੰ ਕੱਲ੍ਹ ਨੂੰ
ਦੇ ਦੇ ਰੇਰੂ ਦੀ ਝੱਟ ਲਾਉਣੇ ਆ ਫੇਰ ਆਪਾਂ।
ਪਾ ਦਾਂਗੇ ਕੋਈ ਨਾ।
ਹਾਂ, ਇੱਕ ਅੱਧੇ ਦਿਨ ਚ ਆਪਾਂ ਨਾ ਰੇਹ ਦੇ ਫੇਰ ਲਵੇਟੇ ਪਾ ਦਈਏ।
ਕੱਲ੍ਹ ਨੂੰ ਪਾਉਣਾ। ਕੱਲ੍ਹ ਨੂੰ ਪਾਉਣਾ ਹੈ।
ਇੱਕ ਅੱਧੇ ਦਿਨ ਚ, ਕੱਲ ਨੂੰ ਨਹੀਂ, ਕੱਲ ਨੂੰ
ਕੱਲ੍ਹ ਨੂੰ ਪਾਉਣਾ ਹੈ।
ਕੱਲ ਨੂੰ
ਹੂੰ।
ਚੱਲ ਬਾਕੀ ਮੌਸਮ ਦੱਸੂਗਾ, ਇਹ ਦੱਸ ਦੇਣਗੇ ਕਿਵੇਂ ਆ ਪ੍ਰੋਗਰਾਮ।
ਚੱਲ ਦੇਖ ਦਿੰਨੀ ਫਿਰ, ਕੱਲ ਨੂੰ ਕਰ ਦਿੰਨੇ। ਹਾਂ, ਬਸ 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 ਬਸ।
ਨਾ ਕਹਿੰਦਾ।
ਆ ਜਾ ਮਾੜੇ ਮੋਟਰ ਤੇ ਜਾਈ, ਅਸੀਂ ਉਹ ਤੂੜੀ ਚੱਕ ਰਹੇ ਬਾਈ, ਉਹਨਾਂ ਨਾਲ ਫਿਰ ਕੰਡਾ ਕੁੰਡਾ ਜਿਹਾ ਵੀ ਕਰਾ ਕੇ ਆਉਣਾ।
ਅੱਛਾ, ਚਲੋ ਠੀਕ ਹੈ।
ਹੁਣ ਤੂੰ ਮੈਨੂੰ ਕੰਡੇ ਕੰਡਾ
ਮਸੋ ਨੰਬਰ ਲੱਗਿਆ
ਇਹਦਾ ਇਹਦਾ ਇਹ- ਇਹਦਾ ਕੰਡਾ ਕਦ ਹੋਊਗਾ?
ਕਰਾਉਂਦਾ ਨਹੀਂ ਲੈ ਕੇ ਗਿਆ।
ਇਹਦਾ ਤਾਂ ਤੂੰ ਕਰ ਲੈ ਚਾਹੇ ਹੁਣ ਲੈ ਲੈ ਯਾਰ, ਤੈਨੂੰ ਜਵਾਬ ਆ।
ਨਾ ਨਾ, ਹੁਣ ਤੇ ਮੈਨੂੰ ਕੰਡਾ ਕਰਾਉਂਦਾ ਲੈ ਜਾਊਗਾ।
ਨਾ ਨਾ, ਆਪਾਂ ਤਾਂ ਬਸ ਮੋਟਰ ਤੱਕ ਜਾਣਾ।
ਮੈਂ ਤੈਨੂੰ ਜਿਹੜੀ ਕਦ ਲਿਆ ਰਿਹਾ ਤੂੰ?
ਦੂਈ ਤੂੰ ਕੋਈ ਗੱਲ ਨਹੀਂ, ਕਰ ਲਾਂਗੇ ਤੇ ਲੈਣੀ ਆ ਸਕੂਟਰੀ ਲੈ ਦੀ ਤੂੰ ਯਾਰ। ਚਾਚਾ ਤੈਨੂੰ ਜਵਾਬ ਆ।
ਚੱਲ।
ਤੂੰ ਪਹਿਲਾਂ ਤੋਰਾ ਚੈੱਕ ਕਰ। ਕੋਈ ਨਾ ਲੈ ਲਈ, ਕਹਿੰਦਾ ਮੈਂ ਕਲਾਸਿਕ ਲੈਣੀ ਆ ਸਕੂਟਰੀ, ਮਾਂ ਚੱਲ ਭਾਈ ਲੈ ਹਨਾ।
ਹਾਂ।
ਕੌਣ?
ਲੋ ਭਾਈ ਮਿੱਤਰੋ, ਚੱਲ ਰਿਹਾ ਤੂੜੀ ਦਾ ਕੰਮ। ਕੀ ਹਾਲ ਹੈ ਜੀ, ਠੀਕ ਠਾਕ ਹੋ? ਹੋਰ ਸੁਣਾ।
ਅੱਜ ਮੈਂ ਦੇਖ ਲੈ, ਉਹ ਪਹਿਲੀ ਤਰੀਕ ਨੂੰ ਕਿਹਾ ਤਾ।
ਕੋਈ ਗੱਲ ਨਹੀਂ ਵੀਰੇ, ਤਾਂ ਕਿ ਆਪਾਂ ਕਿਤੇ ਥੋਤੇ ਭੱਜ
ਨਾ ਨਾ, ਕੋਈ ਨਹੀਂ, ਚੱਲ। ਹਾਂ, ਨਾ ਨਾ, ਬਿਲਕੁਲ ਬਿਲਕੁਲ
ਨਾ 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 ਨਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਹੋਰ ਠੀਕ ਹੈ।
ਹਾਂਜੀ ਹਾਂਜੀ ਵਧੀਆ।
ਠੀਕ ਹੈ। ਉਹਦੇ ਖੁੱਲੇ ਡੁੱਲੇ ਚ ਆਰਾਮਦਾਰੀ ਵੀ ਆ ਹਨਾ, ਪਰ ਹਵਾ ਬਹੁਤ ਚੱਲਦੀ ਹੈ, ਹਵਾ ਸਾਲੀ ਖਾਸੀ ਤੇਜ਼ ਆ ਤਾਂ।
ਹਵਾ ਹੀ ਜ਼ਿਆਦਾ ਉਹ ਕਰਦੇ, ਉਹ ਠੰਡ ਹੋਵੇ ਕੋਈ ਚੱਕਰ ਨਹੀਂ ਤੂੜੀ ਦੇ ਕੰਮ ਨੂੰ ਹੈ ਨੀ।
ਹਾਂਜੀ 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 ਹਾਂਜੀ
ਹੂੰ
ਹਵਾ ਮਾਰਦੇ, ਇੱਕ ਤਾਂ ਪੰਡ ਚੱਕਣੇ ਨੂੰ ਉੱਪਰ ਲੈ ਜਾਣੇ ਹੈ ਨੀ।
ਹਾਂਜੀ
ਬਾਕੀ
ਐਤਕੀ ਤੂੜੀ ਥੋੜੀ ਜਿਹੀ ਕਰ ਰਹੀ ਆ ਹੈਰਾਨ ਹਨਾ, ਇਸ ਵਾਰ ਕਰ ਰਹੀ ਹੈ।
ਹਾਂਜੀ।
ਇਹ ਕਾਰਨ ਇਹਦੇ ਕੀ ਕੀ ਹੋ ਗਏ?
ਇਹ ਵੀਰ ਗੱਠਾਂ ਦਾ ਕਾਰਨ ਹੋ ਗਿਆ ਕੁਛ, ਚੰਡੀਗੜ੍ਹ 'ਚ ਡੰਗਰ ਘੱਟ ਗਏ।
ਇਹ ਸਾਲ ਕਿੱਥੇ ਘਟ ਗਏ ਸਾਲੀ?
ਸਾਰੀ ਡਿਟੇਲ।
ਪਿਛਲੇ ਸਾਲ ਮੈਂ ਕਹਿੰਦਾ ਸੱਤ ਸੌ ਅੱਠ ਸੌ ਨੂੰ ਵੀ ਗਈ ਹੈ।
ਪਿਛਲੇ ਨਹੀਂ ਜੀ, ਪਿਛਲੇ ਨਹੀਂ, ਉਹ ਤੇ ਪਿਛਲੇ ਸਾਲ, ਉਹ ਤੇ ਪਿਛਲੇ ਸਾਲ।
ਅੱਛਾ, ਉਹ ਤੇ ਪਿਛਲੇ ਸਾਲ ਤਾਂ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਜਿਹੜੀ ਤੇਜ਼ੀ ਆਈ ਹੈ ਨਾ, ਐਸੀ ਨੇ ਡੰਗਰ ਘਟਵਾਏ ਆ।
ਹਾਂ, ਏਸੀ ਨੇ ਕਰਵਾਇਆ ਨਹੀਂ।
ਅੱਛਾ। ਜਿਹੜਾ ਬਾਰਾਂ ਤੇਰਾਂ ਸੌ ਦਾ
ਜਿਹੜੀ ਗੱਠਾਂ ਜਾਨੀ ਹੈ, ਗੱਠਾਂ ਵੀ ਮਤਲਬ ਟੋਕੇ 'ਚ ਪੂਰਾ ਕੰਮ ਲੈ ਰਹੇ।
ਨਾ ਗੱਠਾਂ ਹੀ ਟੋਕੇ 'ਚ ਨੂੰ ਇਧਰਲੇ ਪਾਸੇ ਨੂੰ।
ਆ ਜਾਓ ਇੱਧਰ ਨੂੰ। ਮਤਲਬ ਇਹਦਾ ਗੱਠਾਂ ਦਾ ਕੀ ਕਾਰਨ ਹੋਇਆ ਫਿਰ?
ਇਹ ਗੱਠਾਂ ਦਾ ਕਾਰਨ ਇਹ ਹੈ, ਜਿੱਥੇ ਤੂੜੀ ਜਲਦੀ ਸੀ ਨਾ ਫੈਕਟਰੀਆਂ 'ਚ, ਉੱਥੇ ਹੁਣ ਗੱਠਾਂ
ਹਾਂ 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 ਹਾਂ। ਅੱਛਾ, ਨਹੀਂ ਤੂੜੀ ਵੀ ਵਿਕੀ ਜਾਂਦੀ ਸੀ ਉੱਥੇ ਪਹਿਲਾਂ।
ਨਹੀਂ, ਤੂੜੀ ਵੀ ਜਲਦੀ ਸੀ।
ਹਾਂ, ਪਹਿਲਾਂ ਵਿਕਦੀ ਸੀ ਤੂੜੀ, ਉੱਧਰ ਵੀ ਲੰਦੇ ਤੇ ਉਹ।
ਹਾਂਜੀ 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 ਹਾਂਜੀ।
ਮਤਲਬ ਡੰਗਰਾਂ ਵਾਲੇ 'ਚ ਤਾਂ ਕੋਈ ਪਰਾਲੀ ਦਾ ਨਹੀਂ ਰੋਲ ਹੈ, ਡੰਗਰਾਂ ਤੋਂ ਤੋਂ ਜਿੱਥੇ ਤੱਕ।
ਡੰਗਰਾਂ ਦਾ ਉਹ ਤਾਂ ਗਊਸ਼ਾਲਾ ਵਾਲੇ ਲੈਂਦੇ ਜੀ, ਮਾੜੀ ਮੋਟੀਆਂ ਗੱਠਾਂ ਲੈ ਲਈਆਂ ਪੰਜ ਸੱਤ ਦਸ ਟਰਾਲੀਆਂ, ਬਸ ਹੋਰ ਕੁਛ ਨਹੀਂ।
ਹਾਂ, ਹੂੰ, ਬਾ ਬਿਲਕੁਲ
ਫੇਰ ਵੀ ਗੱਠਾਂ ਨਾਲ ਵੀ ਆਪਾਂ ਨੂੰ ਇਹ ਫਰਕ ਪੈ ਰਿਹਾ ਜੀ, ਵੀ ਜਿੱਥੇ ਤੂੜੀ ਜਾਣੀ ਤੀ
ਆਪਾਂ ਨੂੰ ਹੀ ਪੈ ਰਿਹਾ
ਹੂੰ।
ਇਹ ਜਿਹੜੀ ਹੁਣ ਸਾਲੀ ਮੇਲੇ।
ਉੱਥੇ ਭੈਣ ਚੋ ਤੇ ਇੱਕ ਟਰਾਲੀ ਵੀ ਕਿਸੇ ਨੇ ਤਰਾ ਲਈ, ਉਹ ਆਪਣੀ ਇੱਕ ਟਰਾਲੀ ਤੂੜੀ ਦੀ ਨਾ ਜਾਂਦੀ ਜੀ ਉੱਥੇ।
ਹਾਂ, ਅੱਛਾ, ਮੈਂ ਮੇਲਿਆਂ 'ਚ ਵੀ ਹੁਣ ਤਾਂ ਪੈਕਿੰਗ ਜੀ 'ਚ ਚਾਚਾ ਗੱਠਾਂ ਦੇਖਣ ਨੂੰ ਮਿਲੀਆਂ, ਜਦ ਤੈਨੂੰ ਪਤਾ ਆਪਾਂ ਜਗਰਾਉਂ ਗਏ ਤੇ ਪਿਛਲੇ ਸਾਲ ਕੁਆਂਟਲ ਕੁਆਂਟਲ ਦੀ ਪੈਕਿੰਗ ਤੂੜੀ ਦੀ।
ਯਾਰ ਯਾਰ ਸਭ ਕਾਸੇ ਦੀਆਂ ਗੱਠਾਂ ਬਣ ਕੇ ਆ ਤੂੜੀ ਦੀਆਂ ਗੱਠਾਂ ਬਣਨ ਲੱਗ ਗਈਆਂ।
ਤੂੜੀ ਦੀ ਪੈਕਿੰਗ ਜੀ।
ਹਾਂ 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 ਹਾਂ
ਉਹ ਬੰਦਾ ਇੱਕ ਇੱਥੇ ਕੰਡਾਲਾ ਪਿੰਡ ਹੈ ਜਗਤਪੁਰੇ ਦੇ ਨਾਲੇ, ਉੱਥੇ ਬੰਦਾ ਜੀ ਉਹ ਗੱਠਾਂ ਮਤਲਬ ਕਿ ਥੈਲਿਆਂ 'ਚ ਪੈਕ ਕਰਦਾ ਤੂੜੀ।
ਹਾਂ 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 ਹਾਂ, ਉਵੇਂ ਹੀ ਉਵੇਂ ਹੀ।
ਪ੍ਰੈਸ ਕਰ ਦਿੰਦੀ ਐ।
ਐਨ ਪ੍ਰੈਸ ਕਰਕੇ ਹੀ।
ਹਾਂ,
ਜਿਵੇਂ ਚਾਰ ਦੀਆਂ ਚਾਰ ਦੀਆਂ ਗੱਠਾਂ।
ਪੰਜਾਹ ਕੁ ਕਿਲੋ। ਹਾਂਜੀ ਹਾਂ ਹਾਂ, ਪੰਜਾਹ ਕੁ ਕਿਲੋ ਦੀ ਗੱਠ ਉਹ ਉੱਪਰ ਨੂੰ ਪਹਾੜ ਚ ਨੂੰ ਭੇਜਦਾ ਜੀ ਉਹ।
ਪੰਜਾਹ ਕਿਲੋ ਦੀ ਕੋ ਫੇਰ ਲੈ ਲਾ। ਉਹ ਪਹਾੜਾਂ ਚ ਉਸਲੀ ਫਿਰ ਵਧੀਆ ਰੇਟ ਜਾਂਦੀ ਹੋਊਗੀ ਉਹ, ਹਨਾ?
ਹੂੰ
ਉਹੀ ਪੈਕਿੰਗ ਦਾ ਮੰਨ ਲਾ ਕਿੰਨਾ ਖਰਚਾ ਪੈ ਜਾਂਦਾ ਹੋਊਗਾ।
ਹਾਂਜੀ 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 ਹਾਂਜੀ।
ਹੂੰ
ਦੇਖ ਲਾ ਸਾਰੀ ਹੌਲੀ ਹੌਲੀ ਧੰਦੇ ਸਾਲੇ ਹਨਾ, ਦੇਖ ਲਾ ਥੱਲੇ ਹੀ ਆਉਂਦੇ ਜਾਂਦੇ ਆ।
ਦਿਮਾਗ ਦਾ ਕੰਮ ਆ।
ਆਲੇ ਤੂੜੀ ਵਾਲੀ ਮਸ਼ੀਨ ਦਾ ਕਹਿੰਦੇ ਵੀ ਇੱਕ ਕਰ ਦਾਂਗੇ, ਐਂ ਕਰ ਲਾਂਗੇ। ਮੈਂ ਕਿਹਾ ਤੂੜੀ ਵਾਲੀ ਮਸ਼ੀਨ ਤੇ ਨਹੀਂ ਕੋਈ ਪੈਸਾ ਲਾਉਣਾ, ਕਿਉਂਕਿ ਤੂੜੀ ਦਾ ਰੇਟ ਅੱਗੇ ਨੂੰ ਵੀ ਆਪਾਂ ਨੂੰ ਪਤਾ ਲੱਗ ਰਿਹਾ ਨਾ ਹੁਣ ਵੀ ਕੀ ਚੱਲ ਰਿਹਾ ਕੀ ਨਹੀਂ, ਮੰਦਾ ਹੀ ਰਹਿਣਾ ਹੁਣ ਅੱਗੇ ਅੱਗੇ।
ਹੂੰ ਹੂੰ ਨਹੀਂ ਮੈਂ ਪਸ਼ੂ ਘਟ ਗਏ ਹੈ ਨੀ
ਪਸ਼ੂ ਘੱਟ ਗਏ। ਤੂੰ ਆਪਣੇ ਪਿੰਡ 'ਚ ਤੂੰ ਆਪਣੇ ਪਿੰਡ 'ਚ ਦੇਖ ਲੈ ਡੰਗਰ ਕਿੰਨੇ ਕਿੰਨੇ ਕੁ ਕੋਲ ਰਹਿ ਗਏ।
ਹੁਣ ਆਪਾਂ ਹੀ ਆਪਣੇ ਹੀ ਗਾਹਾਂ ਨੂੰ ਬੱਚੇ ਜੀ, ਕੋਈ ਕਿਹੜਾ ਬੱਚਾ ਹੱਥ
ਹਾਂ,
ਨਾ ਇੱਕੋ ਲੱਖ ਤਾਂ ਇੱਕੋ ਲੱਖ ਤਾਂ ਜਿੱਕਣਾ ਸਾਲੀ ਪਲੇਗ ਪੈ ਗਈ ਹੁੰਦੀ ਆ ਹੈਂ।
ਲਾਉਂਦਾ ਡੰਗਰਾਂ? ਫੇਰ ਵੀ ਉਹੀ ਗੱਲ, ਗਾਹਾਂ ਨੂੰ ਬੱਚਾ ਕਿਹੜਾ ਹੱਥ ਲਾਉਂਦਾ ਡੰਗ ਪੁਰਾਣੇ ਡੰਗਰ
ਉਹ ਤਾਂ
ਨਹੀਂ ਲਾਉਂਦਾ ਨਹੀਂ।
ਨੂੰ? ਫਿਰ
ਠੀਕ ਆ ਵੀ ਹੁਣ ਮਤਲਬ ਸਾਰੇ ਚੰਡੀ ਚੰਡੀ ਸਾਰੇ ਮੋਟਰਸਾਈਕਲ ਇੱਕੋ ਜਿਹੇ
ਤੂੰ ਹੋਰ ਪਰ ਤੂੰ ਛੱਡ, ਤੂੰ ਸਾਡੇ ਪਰੇ ਦੇਖ ਲੈ।
ਐ ਪਤਾ ਕੀ ਇਹਨਾਂ ਦਾ ਬਾਰਾਂ ਤੇਰਾਂ ਕਰੋੜ ਦਾ ਕੀ ਚਾਹੀਦਾ।
ਓ ਚਾਚਾ ਹੈਲੋ, ਤੂੰ ਹੋਰਾਂ ਦੀ ਛੱਡ, ਤੂੰ ਆਪਣੇ ਸਾਡੇ ਤੇ ਹੀ ਦੇਖ ਲੈ ਡੰਗਰਾਂ ਦਾ ਕਿੰਨਾ ਕੁ ਅਸੀਂ ਖੁਸ਼ ਹੋ ਕੇ ਕਰਨੇ।
ਨਹੀਂ ਜੇ ਇੱਕ ਵੀ ਹੋਰ ਵੀ ਸੋਚਣ ਵਾਲੀ ਗੱਲ ਆ ਵੀ ਜੇ ਆਪਾਂ ਨੇ ਡੰਗਰ ਵੇਚਤੇ ਉਹ ਕਿਤੇ ਤਾਂ ਖ- ਖ- ਗਏ ਹੋਣਗੇ ਕਿਤੇ ਤਾਂ ਖਾਣਾ ਤੂੜੀ
ਹੂੰ ਯਾਰ ਰਹੇ ਉਹ
ਮੇਰੀ ਗੱਲ ਤਾਂ ਸੁਣ
ਤਾਂ।
ਅਸਲ 'ਚ।
ਲਓ ਪਹਿਲਾਂ, ਤੁਸੀਂ ਸਮਝਦੇ ਨੇ ਆਪਣੇ ਇਲਾਕੇ 'ਚ ਆ ਗਏ, ਆਪਣੇ ਇਲਾਕੇ 'ਚ ਤਾਂ ਆਮ ਕੱਖ ਹੀ।
ਹਾਂ ਹਾਂ, ਆਮ ਹੀ ਹੈ, ਆਮ ਹੀ ਹੈ।
ਹੂੰ
ਉਹ ਪਿੰਡ।
ਆਪਣੇ ਤਾਂ ਆਮ ਆ।
ਉਰੇ ਤੇ ਹਰਿਆਣੇ ਚਲੇ ਗਏ ਚੰਡੀਗੜ੍ਹ ਚੋਂ, ਉੱਥੇ ਹਰਿਆਣੇ 'ਚ ਆਪਣਾ ਮਾਲ ਥੋੜੀ ਜਾਂਦਾ, ਹਰਿਆਣੇ 'ਚ ਕੱਖ ਨਹੀਂ ਹੁੰਦੇ।
ਹੂੰ
ਹਾਂ ਉੱਥੇ
ਨਾ ਨਾ ਤਾਂ ਤਾਂ
ਫੇਰ
ਹਰਿਆਣੇ ਦਾ ਆਊਗਾ, ਆਪਣਾ ਸਿੱਧਾ ਚੰਡੀਗੜ੍ਹ ਹੀ ਜਾਊਗਾ।
ਹੂੰ ਵੀਰ ਤਾਂ ਪਹਿਲੀ ਵਾਰ ਆਇਆ ਨਾ ਇੱਧਰਲੇ ਏਰੀਆ 'ਚ ਤੁਸੀਂ?
ਬਸ ਫਿਰ ਫਿਰ ਮੈਂ ਵੀਰੇ ਤੇਰੇ ਪਿੰਡੇ ਅੱਜ ਪਹਿਲੀ ਵਾਰੀ ਆਇਆ।
ਪਹਿਲੀ ਵਾਰ ਆਏ ਆ ਨਾ।
ਹਾਂਜੀ ਹਾਂਜੀ, ਭਗਨਪੁਰ ਪਿੰਡ
ਭਾਗਨਪੁਰ ਪਿੰਡ ਹੈ ਦਫੇੜਾ ਸਾਹਿਬ ਦੇ ਕ- ਕਿੰਨੇ ਕੁ ਦੂਰ ਹੈ ਜਾਂਦਾ ਦਫੇੜਾ ਸਾਹਿਬ ਤੇ?
ਯਾਰ ਵੀਰ ਕਿੱਲੇ ਹੀ ਚਾਰ ਪੰਜ ਆ ਆਪਣੇ ਬਸ ਦਬੇੜੇ ਦੇ ਆਪਣੇ ਦਬੇੜੇ ਦੇ ਵਿੱਚ।
ਦਫੇੜਾ ਸਾਹਿਬ ਤੋਂ ਹਾਂ ਹਾਂ, ਬਿਲਕੁਲ ਕੋਲ ਚਲੇ ਜਾਂਦੇ ਆ।
ਇਹ ਤਾਂ ਬਹੁਤ ਖਾਸੀ ਦੂਰ, ਖਾਸ ਦੂਰ ਵੀ ਨਹੀਂ ਹੈ ਜ਼ਿਆਦਾ।
ਨਹੀਂ ਨਾ ਨਾ,
ਵੀਰ ਮੈਨੂੰ ਟਰੈਕਟਰ ਪਰ ਜਾਂਦੇ ਮੈਂ ਗੱਡੀ ਰੋਕ ਕੇ ਮਿਲਿਆ ਤਾਂ।
ਜਿਹੜੀ ਇਹ ਟਰੈਕਟਰ ਨਾਲ ਬਾਈ ਹੋਰ ਵੀ
ਤੁਸੀਂ ਭੈਰੋਂ ਪਰ ਮਿਲੇ ਤੇ ਨਹੀਂ
ਹਾਂ, ਪੈਰੋਂ ਪਰ ਮਿਲਿਆ ਤਾਂ ਮੈਂ ਬਾਈ ਨੂੰ। ਹਾਂ,
ਆਹ ਟਰੈਕਟਰ ਲੈ ਕੇ ਇੱਕ ਹੋਰ ਬਾਈ ਵੀ ਆਉਂਦਾ ਹੁੰਦਾ ਤਾਂ ਪਹਿਲਾਂ ਇਹ।
ਉਹ ਤਾਂ ਮਨਹੇੜੇ ਦੇ ਆ ਚਾਚਾ ਟਰੈਕਟਰ ਉਹ।
ਹਾਂ ਉਹ ਮਨੇੜੇ ਦੇ ਇਹ ਟਰੈਕਟਰ ਤਾਂ
ਹਾਂ ਹਾਂ, ਪੰਜ ਸੌ ਪਝੱਤਰ ਪਝੱਤਰ ਪਤਾ ਨਹੀਂ ਪਚਾਸੀ ਆ।
ਉਹਦੇ ਕੋਲ ਪੰਜ ਸੌ ਪਝੱਤਰ ਹੀ, ਉਹ ਜੱਗੀ ਆ ਮੁੰਡੇ ਦਾ ਨਾਂ, ਜੱਗੀ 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 ਪੰਜ ਸੌ ਪਝੱਤਰ ਹੀ,
ਹਾਂ ਸ਼ਾਇਦ।
ਹਾਂ ਪੰਜ ਸੌ ਪਝੱਤਰ ਹੈ।
ਪੰਜ ਸੌ ਪਝੱਤਰ ਪੈ ਜੂਗਾ ਸੱਤਰ ਸੱਤਰ ਦੇ ਲਗਭਗ।
ਕਿੰਨਾ ਕੁ ਲੈ ਜੰਨੇ ਮਾਲ ਇਹਦੇ ਚ ਫਿਰ? ਸੱਤਰ ਕੁਆਂਟਲ ਹੈ।
ਜ਼ਿਆਦਾ ਕੁਇੰਟਲ ਐ ਦੱਸੋ ਜੀ। ਆਪਾਂ ਪੂਰੇ ਦੇ ਨਾ ਮੈਂ ਤੁਹਾਡੇ ਪਿੰਡ ਤੇ ਜੀਟੀ ਰੋਡ ਨੂੰ ਚੜਾ ਲੈਣਾ। ਮੈਂ ਫਿਰਮੀ ਦੇਖ ਲਈ ਤੀ, ਉਹ ਬਾਹਰਲੀ ਮੈਨੂੰ ਤੁਹਾਡਾ ਅੰਕਲ ਦੋਏ
ਅੱਛਾ
ਆ ਬਸ ਠੀਕ ਹੈ।
ਪਾਸੇ ਨੂੰ ਦਿਖਾ ਲਿਆ ਤਾ ਜੀ।
ਠੀਕ ਹੈ।
ਆਪਣੇ ਘਰ ਮੂਹਰੇ ਨੂੰ ਨਹੀਂ ਜਾਂਦੇ ਅਸੀਂ, ਅਸੀਂ ਸਿੱਧਾ ਉਹ ਜਾ ਕੇ ਨਾ ਬਾਹਰਲੇ ਪਾਸੇ ਨੂੰ ਆਪਾਂ ਜੀਟੀ ਰੋਡ ਤੇ ਚੜਾ ਲੈਣਾ।
ਨਾ ਨਾ ਨਾ, ਇੱਧਰ ਨੂੰ ਨਹੀਂ, ਸਿੱਧਾ। ਹਾਂ, ਬਾਹਰਲੇ ਪਾਸੇ ਨੂੰ।
ਜਿਹੜਾ ਵੀ ਕੰਡਾ ਆ ਗਿਆ, ਜਿਹੜਾ ਤੁਸੀਂ ਕਹੋਗੇ ਆਪਾਂ ਉਹ
ਫੇਰ ਤਾਂ ਉਹੀ ਆਊਗਾ ਗਊਸ਼ਾਲਾ ਵਾਲਾ ਸਰਹੰਦ
ਜਾਣਾ ਕਿੱਥੇ ਆ?
ਜਾਣਾ ਤਾਂ ਆਪਾਂ ਉੱਥੇ ਨੂੰ ਹੋ ਕੇ ਜਾਣਾ ਜੀ ਘਰ।
ਨਹੀਂ ਨਹੀਂ
ਗਊਸ਼ਾਲਾ ਕੋਲ ਨੂੰ ਹੈ।
ਹਾਂਜੀ ਹਾਂ।
ਹਾਂ ਬਸ ਫਿਰ ਯਾਰ ਤੂੰ ਸਮਝ ਨਹੀਂ, ਸੈਦਪੁਰੇ ਦੇ ਕੋਲ ਨੂੰ ਉੱਥੇ ਕਿਤੇ ਲੋਟ ਨਹੀਂ ਜਾਣਾ ਤਾਂ ਵੀਰ ਉਹਨਾਂ ਨੂੰ ਘੁੰਮਣਾ ਤਾਂ ਫੇਰ ਉੱਥੇ ਨੂੰ ਪੈਣਾ ਨਾ ਹੈਗਾ।
ਉਹ ਨਹੀਂ ਨਹੀਂ ਇੱਥੇ ਨੂੰ ਆਏਗਾ ਆ ਸਾਈਡ ਪਰੇ ਦੇ ਕੋਲ ਨੂੰ ਇੱਧਰਲੇ ਪਾਸੇ ਜਾਣਾ ਹੈਗਾ, ਪਰਲੇ ਹੱਥ ਹੈਗਾ।
ਫੇਰ ਤੁਹਾਨੂੰ ਤੂੰ ਪੁਲ ਇੱਧਰ ਕਿਵੇਂ ਕ੍ਰਾਸ ਕਰੋਗੇ ਫਿਰ?
ਹਾਂ
ਨਹੀਂ ਵੀਰ, ਤੁਹਾਨੂੰ ਤੁਸੀਂ ਤਾਂ ਗੱਡੀ 'ਚ ਹੀ ਹੋਣਾ ਆਪਾਂ, ਫਿਰ ਤੁਹਾਨੂੰ ਕਿਆ ਫਰਕ ਪੈਣਾ?
ਹਾਂ, ਮੈਂ ਤਾਂ ਤੁਹਾਡੇ ਨਾਲ ਹੀ ਹੋਊਂਗਾ। ਨਾ ਨਾ, ਮੈਨੂੰ ਤਾਂ ਕੋਈ ਚੱਕਰ ਨਹੀਂ, ਜਿਹੜਾ ਮਰਜੀ ਜਿਹੜਾ
ਗਊਸ਼ਾਲਾ ਵਾਲਾ ਕਰਾਣਾ, ਗਊਸ਼ਾਲਾ ਵਾਲਾ ਕਰਾ ਦੇਣਾ ਆਪਾਂ ਨੂੰ
ਜਿਹੜਾ
ਮਰਜੀ, ਕੋਈ ਦਿੱਕਤ ਨਹੀਂ।
ਤਾਂ ਆਪਣੇ ਮਨ 'ਚ ਇਹ ਕੋਈ
ਨਾ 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 ਨਾ, ਮੈਨੂੰ ਤਾਂ ਐਂ ਆ ਵੀ ਜੇ ਤੁਸੀਂ ਉਧਰ ਨੂੰ ਘੁੰਮਣਾ ਹੈ,
ਨਾ ਨਾ ਜਿਹੜਾ ਮਰਜ਼ੀ। ਹਾਂਜੀ ਜਾਣੀ ਕਿ ਕੰਡੇ ਦਾ ਕੰਡਾ ਮਾੜਾ ਮੋਟਾ ਉੱਨੀ ਇੱਕੀ ਦਾ ਫਰਕ ਹੁੰਦਾ ਹੈ,
ਉਹ ਤਾਂ ਕੋਈ ਫਰਕ ਹੀ ਨਹੀਂ
ਉਹ
ਕੋਈ
ਹੁੰਦਾ ਜੀ।
ਕੋਈ ਫਰਕ ਨਹੀਂ ਹੁੰਦਾ ਚਾਚਾ, ਐਨੇ ਵਜਨ ਚ ਨਹੀਂ ਕੋਈ ਫਰਕ ਪੈਂਦਾ ਹੁੰਦਾ।
ਇੰਨਾ ਕੋਈ ਫਰਕ ਨਹੀਂ, ਕੋਈ ਚੱਕਰ
ਹੂੰ ਨਿਕਲ ਹੀ ਜਾਂਦਾ ਮਾਲ ਹਨਾ ਥੋੜਾ ਥੋੜਾ ਵਿੱਚੋਂ।
ਹਾਂ ਆਈ ਮੂਰੇ ਨੂੰ ਮੜਿਆ। ਇਹ ਨਾ ਵੀਰ ਤੁਹਾਡੇ ਦੋਏ ਕੁੱਪ ਖਰਾਬ ਤੇ
ਕਿਹੜੇ
ਠੀਕ ਹੈ।
ਇਹ ਛੋਟੇ ਤੇ ਨਾਲੇ ਤਾਂ ਇੱਕ ਦਾ ਹੁਣ ਇਹ ਕੁੱਪ 'ਚ ਬੇਸ਼ੱਕ ਜੀ ਆਊਗਾ ਤਾਂ ਨਿਕਲੂਗਾ ਮਾੜਾ ਮਾਲ, ਬਾਕੀ ਹੋਰ ਕਿਸੇ 'ਚ ਕੋਈ ਐਡਾ ਕੋਈ ਖਾਸ ਗੱਲ ਨਹੀਂ।
ਹਾਂ ਹਾਂ, ਖਾਸ ਨਹੀਂ ਹੈਗਾ ਹਨਾ। ਠੀਕ ਹੈ ਚੱਲ।
ਮਾਹੀ ਕੋਈ ਚਿੰਤਾ ਹੀ ਨਾ ਕਰੋ ਤਾਂ ਕਿ ਤਾਂ ਵੀਰ ਦਾ ਮਸਲਾ ਹੱਲ ਕਰ ਦੇਣਾ, ਚਾਹੇ ਮੈਂ ਹੋਰ ਹਫ਼ਤੇ ਦਸ ਦਿਨ ਨੂੰ ਆਵਾਂ।
ਨਾ ਨਾ, ਬਿਲਕੁਲ ਬਿਲਕੁਲ।
ਹਾਂ, ਕਿ ਤੁਹਾਨੂੰ ਜਵਾਬ ਦਿਆ ਕਿਸੇ ਗੱਲ ਦਾ?
ਹਾਂ ਨਾ ਨਾ, ਇਹ ਤਾਂ ਹੈ। ਵੀਰ ਨੇ ਬਈ ਜਵਾਨ ਦੇ ਕੇ ਪੂਰੀ ਨਿਭਾਈ ਹੈ।
ਚਾਹ ਪਾਣੀ ਦੀ ਨਾ ਨਾ ਤਾਂ ਕੋਈ ਗੱਲ ਨਹੀਂ।
ਉਹ ਨਾਣੇ ਇੱਧਰ ਆ ਪਹਿਲਾਂ ਮੇਰਾ ਵੀਰ ਮੰਨ ਕੇ, ਇਹਨੂੰ ਦੇ ਕੰਮ ਕਰਕੇ ਆ ਮੂਹਰੇ ਤੇ ਦੱਬੇ ਥੋੜਾ ਜਿਹਾ ਪੱਲੜਾ ਇੱਧਰ ਨੂੰ
ਉਰੇ ਤੇਰੇ ਪਾਸ ਤੇਰੇ ਪਾਸ
ਉੱਪਰ ਫਿਰ ਉੱਪਰ ਕਿੰਨੀਆਂ ਪੰਡਾਂ ਲਾਉਣੀ ਇਹਦੇ?
ਪਰੇ ਨੂੰ ਖਿੱਚ ਦੇ। ਇੱਕ ਦਿਨ ਛੱਡ ਕੋਈ ਲੱਗਦੇ ਵੀਰ
ਬਿਆਲੀ। ਅੱਛਾ ਬਿਆਲੀ,
ਉਰੇ ਤੈਨੂੰ ਦੱਸ ਦੇ ਸਾਨੂੰ ਫੋਨ ਕਰ ਦੇ ਤੈਨੂੰ ਥਰਮੋਸ ਭਰ ਕੇ ਚਾਹ ਦੀ ਉਰੀ ਰੱਖ ਦੇ ਕਰਾਂਗੇ।
ਮਾਹੀ ਕੋਈ ਗੱਲ
ਸੱਤਰ ਕੁਆਂਟਲ ਲੈ ਜੰਨੇ ਆ ਨਾ ਮਾਲ।
ਅੱਜ ਆਏ ਤੇ ਜੀ ਅਸੀਂ ਨੌ ਵਜੇ ਦੇ ਲੱਗ
ਹਾਂ ਅੱਛਾ, ਦੋ ਚਾਰ ਦਾ ਫਰਕ ਪੈਂਦਾ ਫਿਰ, ਉਹ ਤੇ ਤੁਹਾਡਾ ਪੱਕਾ ਹੀ ਹੋਣਾ ਕੰਮ ਫਿਰ। ਠੀਕ ਹੈ।
ਟਰਾਲੀ ਲਵਾ ਕੇ ਬਸ ਥੋੜਾ ਬੜਾ ਪੈਰ ਚੱਕ ਇਹਦੇ ਵਰਤੇ ਹੁਣ ਨਹੀਂ ਇਹ ਤੜਕੇ
ਚਾਚੂ ਆ ਗਈ ਤੀ ਫਿਰ ਦੁਬਾਰਾ ਤੇ? ਠੀਕ ਹੈ।
ਆ ਤਾਂ ਆ ਗਈ ਯਾਰ, ਬਿਨਾਂ ਪੁੱਛੇ ਦੀ ਆ ਗਈ ਤਿੰਨ
ਨਾ ਨਾ ਉਰੇ ਚਾਹ ਵਾਲੀ ਭਾਗਿਆ ਚ ਦੱਸ ਦੇ ਚਾਹ ਵਾਲਾ ਸਿਸਟਮ ਕਿਵੇਂ।
ਚਾਹ ਮੈਂ ਕਹਿਤਾ ਬਾਈ ਨੂੰ, ਬਸ ਆ ਕੇ ਫੋਨ ਕਰੀ, ਥਰਮੋਸ ਉਰੇ ਰੱਖ ਜਾਂਗੇ।
ਹਾਂ ਨਾ ਨਾ ਚਾਹ ਦੀ ਤਾਂ ਕੋਈ ਨਹੀਂ।
ਕੋਈ ਗੱਲੇ ਨਹੀਂ ਹੈ ਯਾਰ।
ਅਸੀਂ ਅਸੀਂ ਇੱਕ ਥਰਮੋਸ ਚੱਕ ਲੈ ਜਾਂਦੇ ਹਾਂ, ਦੂਈ ਜਦੇ ਧਰ ਹੋ ਜਾਂਦੀ ਆ, ਦੂਈ ਚੱਕ ਲੈ ਜਾਂਦੇ ਪੀ।
ਜ਼ਮੀਨ ਤੁਹਾਡੇ ਕੰਨੀ ਨੂੰ ਵੀ ਆਏ ਐਵੇਂ ਹੀ ਡਾਕਰ ਸਾਡੇ ਵਾਂਗ ਇੱਕ ਫਰਕ ਸੇਮ ਹੈ।
ਆਹੀ ਚੀਜ਼ ਹੈ ਜੀ। ਹਾਂ ਹਾਂ, ਤੁਹਾਡੇ ਜ਼ਿਆਦਾ ਸਾਡੇ ਨਾਲੋਂ ਥੋੜੀ ਡਾਕਰ, ਤੁਹਾਡੇ ਕਣਕ ਨੂੰ ਮਾਰ ਪੈਂਦੀ ਆ, ਸਾਡੇ ਨਹੀਂ ਪੈਂਦੀ।
ਹਾਂ ਸਾਡੇ ਨਾਲ ਦੇਖੋ ਕੋਈ ਜਿਵੇਂ ਆਹ ਕੋਈ ਆ ਗਈ ਟਰੈਕਟਰ ਦੇ ਇੱਧਰ।
ਸਾਡੇ ਆਪ- ਅਸੀਂ ਵੀ ਕਰਾਈਆਂ ਵੀ, ਸਾਡੇ ਵੀ ਕਰਕੀਆਂ।
ਅੱਛਾ ਉਰੇ ਦੇਖੋ ਕੋਈ ਆਹ ਕਿੱਲਿਆਂ ਦਾ ਜਿਹੜਾ ਆਹ ਕਿੱਲਿਆਂ ਦਾ ਉਹ ਖੁੰਝੇ 'ਚ ਕੋਈ, ਆਪਣੇ ਇੱਥੇ ਬੜਾ ਖੂਹ ਆ ਉੱਥੇ ਮੋਟਰ ਤੇ।
ਹਾਂ, ਆਪਣੇ ਵੀ ਸਾਰੇ ਕਿਤੇ ਇਹੀ ਜੁਗਾੜ ਹੈ ਜੀ।
ਹਾਂ ਆਪਣੇ ਤਾਂ ਖੂਹੇ ਬਾਰਾਂ ਫਲਾਉਂਦੇ ਆ।
ਬਾਈ ਪਾਣੀ ਪਾਣੀ ਦਾ ਦੇਖ ਲੈ, ਮੀਂਹ ਦਾ ਕਿੰਨਾ ਫਰਕ ਆ। ਉਹ ਪਰਲਿਆਂ ਨੂੰ ਪਾਣੀ ਲਾਇਆ ਵਾ ਤਾਂ ਇਹਨਾਂ ਨੂੰ ਲਾਇਆ ਨਹੀਂ।
ਹਾਂ
ਉਹ ਫਿਰ ਤਾਂ ਹੀ ਪੀਲੀ ਪੈ ਗਈ ਜੀ। ਹਾਂ ਹਾਂ ਹਾਂ, ਹੋਰ ਕਣਕ ਇਹਦੇ ਨਾਲੋਂ ਟੱਪ ਗਈ ਹੁਣ।
ਤਾਂ ਹੀ ਪੀਲੀ ਪੈ ਗਈ। ਹਾਂ ਟੱਪ ਗਈ।
ਆਹ ਕੋਠੇ ਦੇ ਪਰਲੇ ਪਾਸੇ ਵੀ ਅੱਧਾ ਘੱਟ, ਪਰਲੇ ਪਾਸੇ ਰਿਸ ਗਿਆ, ਅੱਧਾ ਕੁ ਰਹਿ ਗਿਆ। ਉਹ ਕਾਲੀ ਆ, ਰੇ ਇਕੱਠਾ ਹੀ ਪਾਇਆ ਦੇ ਉਹਨਾਂ ਦੇ।
ਅੱਛਾ, ਹਾਂ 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 ਹਾਂ
ਇਹ ਫਿਰ ਤੁਸੀਂ ਬਸ ਲੋਟ ਆਏ ਤੇ ਕਿ ਤੁਹਾਡਾ ਪੱਕਾ ਹੀ ਹੁੰਦਾ ਅੱਗੇ ਵੀ ਕਿੱਥੇ ਕਿ ਲਿਆਣੀ ਤੂੜੀ ਇਹ?
ਬਾ ਵੀਰ ਪੱਕਾ ਵੀ ਹੋ ਜਾਂਦਾ, ਹੋਇਆ ਵਾ ਵੀ ਹੁੰਦਾ,
ਪੱਕਾ ਵੀ ਹੋ ਜਾਂਦਾ ਹੈ
ਹਾਂ
ਬਾਕੀ ਮੰਡੀ ਇੱਕ ਵਾਰੀ ਜਾਣਾ ਹੀ ਜਾਣਾ,
ਜੇ ਇੱਕ ਵਾਰੀ ਤਾਂ ਜਾਣਾ ਹੀ ਜਾਣਾ ਹੈ।
ਇੱਕ ਵਾਰ ਤਾਂ ਕੱਢਣਾ
ਇੱਕ ਵਾਰੀ
ਜੇ ਗਾਹਕ ਆ
ਪੈਂਦਾ।
ਕੰਡੇ ਪਰ ਖੜਨਾ ਹੀ ਖੜਨਾ।
ਗਿਆ, ਹੁਣ ਜਿਵੇਂ ਆਪਾਂ ਨੇ ਲੈ ਲਈ, ਬਾਈ ਨੂੰ ਕਹਿ ਤਾ ਵੀ ਅਸੀਂ ਚਾਰ ਜਣੇ ਆ, ਇੱਕ ਟਰਾਲੀ ਬਾਈ ਤੁਹਾਡੀ ਕੱਲ ਨੂੰ ਹੋਰ ਲਿਆਈ, ਇਹਨਾਂ ਨੇ ਕੰਡਾ
ਹਾਂਜੀ ਹਾਂਜੀ ਹਾਂਜੀ,
ਜਿਵੇਂ ਆਹ ਟਰਾਲੀ ਹੈ, ਕੱਲ ਨੂੰ ਕਿੰਨੇ ਵਜੇ ਤੱਕ ਖਾਲੀ ਹੋ ਜੂਗੀ ਜਣੀ?
ਕਰਾ ਕੇ ਡਾਇਰੈਕਟ ਜਾਣਾ।
ਇਹ ਵੀਰ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਜਾਣਾ ਕਿੱਥੇ ਨਹੀਂ।
ਕੁਛ ਨਹੀਂ ਪਤਾ। ਅੱਛਾ ਕੁਛ ਨਹੀਂ ਪਤਾ।
ਹਾਂਜੀ
ਟਰੈਕਟਰ ਆਪਣੇ ਇੱਕ ਹੈ ਕਿ ਵੱਧ ਲਏ ਵੇ?
ਨਾ, ਟਰੈਕਟਰ ਤੂੜੀ ਪਰ ਇੱਕੋ ਚੱਲਦਾ।
ਅੱਛਾ ਇੱਕੋ ਲਾਇਆ ਬੈਠ।
ਹਾਂਜੀ ਹਾਂ,
ਠੀਕ ਹੈ ਠੀਕ ਹੈ।
ਇਹ ਬੰਦੇ ਫਿਰ ਇੱਕੋ ਪਿੰਡ ਦੇ ਆ ਸਾਰੇ?
ਨਹੀਂ ਇਹਨਾਂ ਇੱਕ ਭਗਨ ਪਰ ਨਹੀਂ ਆਪਣੇ ਪਿੰਡ।
ਦੂਆ ਵੀਰ ਗੁਰਪ੍ਰੀਤ ਵੀਰ ਇਹਦੇ ਚ ਨਾ ਮੱਕੀ ਬੀਜ ਕੇ ਗਿਆ ਤਾ ਜਦ ਮੇਰੇ ਇਹਦੇ ਚ ਆ ਇਹ ਅਸੀਂ ਕਿੱਲੇ ਚ ਨਾ ਆਹ ਸਬਜ਼ੀਆਂ ਸੁਬਜ਼ੀਆਂ ਵਾਸਤੇ ਅਸੀਂ ਨੇ ਫੁੱਟ ਆਹ ਉੱਚਾ ਚੱਕਿਆ।
ਅੱਛਾ, ਉਹ ਬਾਈ ਦਾ ਪਿੰਡ ਆ ਇਹ, ਇਹਦਾ ਬਾਈ ਦਾ।
ਹਾਂਜੀ ਹਾਂਜੀ।
ਹਾਂ ਉਸੇ ਬਾਈ ਦਾ ਗੁਆਂਢੀ।
ਮੈਂ ਵੀ ਸੋਚੀ ਜਾਂਦਾ ਵੀ ਇੱਕ ਬੰਦਾ ਹੋਰ ਲੈਂਦਾ ਦਾ ਪਿੰਡ ਦਾ ਨਾਂ, ਜਿਹੜਾ ਬਾਈ ਮੱਕੀ ਬੀਜ ਕੋ ਬਹੁਤ ਪਿਆਰਾ ਬੰਦਾ ਯਾਰ,
ਹਾਂ ਮੱਕੀ ਫੋਰ ਬਾਈ ਫੋਰ ਵਾਲਾ ਨੌ ਸੌ ਉਣੱਤਰ ਵਾਲਾ ਸਵਰਾਜ ਗੁਰਪ੍ਰੀਤ।
ਉਹਦਾ ਬਹੁਤ ਘੈਂਟ ਬੰਦਾ ਹੈ। ਉਹਦਾ ਜਿੱਥੇ ਮਰਜ਼ੀ ਟਰੈਕਟਰ ਮਿਲੇ ਛਾਲ ਮਾਰ ਕੇ ਉਤਰਦਾ
ਹਾਂ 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 ਹੈ ਹਾਂ ਮਿੱਟੀ ਦਾ ਕੰਮ, ਮਿੱਟੀ ਦਾ ਅਸੀਂ ਇਕੱਠੇ ਕਰਿਆ ਕੰਮ ਪਹਿਲਾਂ।
ਹੈ। ਬਾਈ ਤੇਰੇ ਪਿੰਡ ਦਾ ਬੰਦਾ ਜਿੱਥੇ ਟਰੈਕਟਰ ਪਰ ਜਾਂਦੇ ਸਾਨੂੰ ਮਿਲ ਗਿਆ ਨਾ, ਛਾਲ ਮਾਰ ਕੇ ਉਤਰਦਾ ਬਸ ਵਿਚਾਰਾ ਮਿਲ।
ਹਾਂ ਪੂਰਾ। ਮੈਂ ਚਾਚਾ ਮੈਂ ਬਾਈ ਨੂੰ ਨਾ ਅਸਲ 'ਚ ਮੈਂ ਭੱਜਿਆ ਫਿਰਦਾ ਨਵੰਬਰ ਮਹੀਨੇ ਦਾ ਤੂੜੀ ਮਗਰ।
ਅੱਛਾ ਅੱਛਾ, ਹਾਂ ਤੂੰ ਤਾਂ ਕੱਦਾ ਭੱਜਿਆ ਫਿਰਦਾ।
ਹਾਂ ਇਸ ਵਾਰ ਆਏ ਤਾਂ ਆਪਾਂ ਨੂੰ। ਹਾਂ ਹਾਂ ਤੂੜੀ ਦਾ ਮੈਨੂੰ ਕਹਿੰਦੇ ਵੀ ਤੂੜੀ ਦਾ ਵੀ ਲੱਭ ਕੋਈ ਬੰਦਾ ਵੀ ਆਪਾਂ ਤੂੜੀ ਚਕਾ ਦਈਏ ਵੀ ਐਤਕੀ ਵੀ ਪ੍ਰੋਗਰਾਮ ਜੇ ਆਪਾਂ ਨੂੰ ਉਹਦੇ ਕਰਕੇ ਵੀ ਥੋੜਾ ਜਿਹਾ ਅਪਸੈਟ ਜਿਹਾ ਰਹਿਣਾ। ਵੀਰ ਮਿਲਿਆ ਮੈਨੂੰ ਅਸਲ 'ਚ, ਵੀਰ ਨਾਲ ਮੁਲਾਕਾਤ ਹੋਈ ਮੇਰੀ ਰੋਡ ਪਰ, ਮੈਨੂੰ ਭੈਰੋਂਪੁਰ ਕੋਲ ਮਿਲਿਆ ਇਹ।
ਅੱਛਾ, ਹੂੰ ਤੈਂ ਗੱਡੀ 'ਚ ਤੈਂ ਰੋਕ ਲਿਆ ਬਾਈ ਨੂੰ ਹੈ?
ਉਦੋਂ ਮੈਂ ਚੱਲਿਆ ਤਾਂ ਬਲਾੜੀ ਨੂੰ। ਹਾਂ ਹੋਰ ਫਿਰ ਮੈਂ ਕਿਤੇ ਗਿਆ ਵੀ ਨਹੀਂ, ਬਾਈ ਨੂੰ ਪੁੱਛਿਆ। ਹਾਂ ਮੈਂ ਰੋਕ ਲਿਆ, ਮੈਂ ਜਦ ਤੂੜੀ ਟਰਾਲੀ ਭਰੀ ਜਾ ਰਿਹਾ ਤਾਂ ਮੈਂ ਸਾਈਡ ਪਰ ਲਾ ਕੇ ਫਿਰ ਰੋਕ ਲਿਆ।
ਹੂੰ ਹੂੰ
ਵੀਰ ਨੇ ਪਿੰਡ ਦੱਸਿਆ, ਜਦੀ ਮੇਰਾ ਉਧਰ ਲਿੰਕ ਨਹੀਂ ਕਰਾਇਆ। ਮੈਂ ਫਿਰ ਤਾਂ ਗੱਲ ਹੀ ਕੋਈ ਨਹੀਂ।
ਹਾਂ
ਵੀਰ ਦੇਖ ਗਿਆ ਕਿ ਦਸੰਬਰ ਚ ਆ ਕੇ ਦੇਖ ਗਿਆ ਤਾਂ ਮੈਂ ਜਾਂ ਮਰਜ਼ੀ ਸ਼ੁਰੂ ਕਰਨੀ, ਮੈਂ ਕਿਹਾ ਚੱਕ ਲਈ ਜਨਵਰੀ ਚ ਪਹਿਲੇ ਪੁਲੇ ਹਫਤੇ 'ਚ।
ਬਾਈ ਪੱਕਾ ਹੀ ਦੇਖਿਆ ਹੈ।
ਨਾ ਠੀਕ ਹੈ ਬਾਈ ਨੇ ਵਧੀਆ ਇਮਾਨਦਾਰੀ ਨਾਲ ਕੰਮ ਕਰਾਇਆ
ਨਾ ਨਾ ਠੀਕ ਹੈ, ਨਾ ਨਾ ਠੀਕ ਹੈ, ਠੀਕ ਹੈ।
ਨਹੀਂ, ਲਾਰਾ ਨਹੀਂ ਲਾਈਦਾ ਜੀ ਇਹ ਕੰਮ ਨੂੰ। ਤੁਹਾਡਾ ਅਸੀਂ ਹੁਣ ਨਾ ਆਂਦੇ ਚੱਕਣਾ, ਇਹਦਾ ਰੇਟ ਘਟ ਜਾਂਦਾ।
ਕੁਛ ਵੀ ਹੈ।
ਹੂੰ
ਤੁਸੀਂ ਆਪਣੇ ਮਨ 'ਚ ਤਾਂ ਸੋਚਦੇ
ਹਾਂ ਬਿਲਕੁਲ,
ਹੂੰ
ਵੀ ਯਾਰ ਤੂੰ ਯਾਰ ਸਾਨੂੰ ਹਾਂ ਕਰਕੇ
ਹਾਂ
ਨਾ ਫੇਰ ਵੀ ਤੇਰੀ ਦੁਕਾਨਦਾਰੀ ਹੈ ਯਾਰ।
ਨਾ ਨਾ ਬਿਲਕੁਲ, ਕੰਮ
ਹੂੰ
ਯਾਰ ਅਸੀਂ ਕਿਆ ਪਤਾ ਕਿੱਥੇ ਤੇ ਕਿੱਥੇ ਜਾਣਾ ਤੂੜੀ ਨੂੰ।
ਦੇਖੋ ਇਦਾਂ ਹੀ ਹੁੰਦਾ ਜੀ।
ਹੂੰ
ਬਿਲਕੁਲ ਹਾਂ।
ਫਿਰ
ਇੱਧਰ ਨੂੰ ਫਿਰ ਤੁਸੀਂ ਮਤਲਬ ਜਿਵੇਂ ਹੁਣ ਦੂਰੋਂ ਟਰਾਲੀਆਂ ਆਉਂਦੀਆਂ, ਜਿਹੜੇ ਇੱਧਰੋਂ ਬਠਿੰਡੇ ਬਰਨਾਲੇ ਸਾਈਡ ਤੋਂ ਆਉਂਦੇ ਆ, ਉਹ ਵੀ ਇੱਧਰ ਹੀ ਆਉਂਦੇ ਜਾਂ ਉਹ ਕਿਤੇ ਹੋਰ ਚੜ੍ਹਦੇ ਆ ਫਿਰ?
ਉਹ ਵੀਰ ਉਹ ਪੇਪਰ ਮਿਲਾਂ ਜਾਂਦੇ ਆ, ਉਹ ਕਾਲੇ ਅੰਬ ਜਾਂਦੇ ਆ ਜ਼ਿਆਦਾਤਰ।
ਉਹ ਉਹਨਾਂ ਦਾ ਰੇਟ ਵੱਧ ਲੱਗਦਾ ਫਿਰ, ਪਰ ਉਹ ਮਾਲ ਵੀ ਬਹੁਤ ਲਿਆਉਂਦੇ ਆ ਪਾ ਕੇ।
ਹੈਗਾ ਜੀ ਫਰਕ ਸਾਡੇ ਨਾਲ ਉਹਨਾਂ ਨੂੰ। ਉਹ ਤਾਂ ਹੀ ਡੇਢ ਸੌ ਢਾਈ ਸੌ ਕੁਆਂਟਲ ਵੀ ਆ, ਡਬਲ ਜੋੜੇ ਵਾਲੀਆਂ ਟਰਾਲੀਆਂ ਵੀ ਆ ਉਹਨਾਂ ਕੋਲ।
ਡੇਢ ਸੌ ਬੱਲਾ ਬੱਲਾ ਬੱਲਾ। ਹਾਂ ਡਬਲ ਜੋੜੇ ਟਰਾਲੀਆਂ ਲੰਬੀਆਂ ਵੀ ਬਹੁਤ ਹੈ, ਤੀਹ ਤੀਹ ਫੁੱਟੀਆਂ ਟਰਾਲੀਆਂ ਸਾਡੀਆਂ।
ਹਾਂ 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 ਤੀਹ ਤੀਹ ਫੁੱਟੀਆਂ ਟਰਾਲੀਆਂ ਜੀ ਉਹ। ਹਾਂ, ਚਾਲੀ ਚਾਲੀ ਫੁੱਟ ਦੇ ਇਹ ਲੰਬੇ ਪੈਪ ਪਏ ਵੀ, ਇਹ ਆਪਣੇ ਪੱਚੀ ਦੇ ਆ, ਉਹਨਾਂ ਨੂੰ ਚਾਲੀ ਚਾਲੀ ਫੁੱਟ ਆ।
ਅੱਛਾ ਉਹ ਚਾਲੀ ਫੁੱਟ
ਪੰਦਰਾਂ ਫੁੱਟ ਤਾਂ ਇਦਾਂ ਦੀ ਚੜਾਈ ਆ ਉਹਨਾਂ ਨੂੰ।
ਚੜਾਈ ਓ ਹੈ ਉਹ।
ਹਾਂ ਹਾਂ, ਵੀਹ ਵੀਹ ਫੁੱਟ ਭੁੰਗ ਦੀ ਚੜਾਈ ਹੋ ਜਾਂਦੀ
ਜਾਂ ਅਸੀਂ ਬ- ਬਠਿੰਡੇ ਸਾਈਡ ਤੋਂ ਕਈ ਵਾਰ ਆਉਂਦੇ ਹੁੰਦੇ ਨਾ, ਫੇਰ ਦੇਖਦੇ ਆ ਵੀ ਟਰੈਕਟਰ
ਉਹਦਾ ਖੁੱਲੀ ਜਗ੍ਹਾ 'ਚ ਉਤਰਦੀ ਹੈ ਵੀਰੇ ਉਹ ਫੇਰ ਟਰਾਲੀ।
ਮਾਹੀ। ਉਹਨਾਂ ਨੇ ਤਾਂ ਇੱਕੋ ਜਗ੍ਹਾ, ਉਹਨਾਂ ਨੇ ਤਾਂ ਇਹ ਕਹਿਣਾ ਵੀ ਜਿੱਥੇ ਤੱਕ ਅਸੀਂ ਚਲੇ ਗਏ ਅਸੀਂ
ਹੂੰ
ਬਸ ਉੱਥੇ ਵੜ ਦੇਣੀ ਬਸ, ਵੀ ਸਾਨੂੰ ਆਏ ਨਹੀਂ ਹੈ ਵੀ ਹਾਂ ਵੀ ਗਾਹਾਂ ਲੈ ਜਾ ਟਰਾਲੀ ਬੈਕ ਲਾ ਦੇ।
ਬਾਈ ਉੱਥੇ ਵੱਢ ਦੇਣੀ ਹੈ। ਹਾਂ ਹਾਂ, ਅਸੀਂ ਦੁਬਾਰੇ ਇਹ ਛੇੜਦੇ ਨੇ। ਹਾਂਜੀ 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 ਨਾ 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 ਨਾ।
ਨਾ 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 ਇੰਨਾ ਨਹੀਂ। ਟਰਾਲੀ ਦਾ ਤਾਂ ਐਡੀ ਇਹਦਾ ਵੀ ਫਿਰ ਵੀ ਜਣੀ ਮਾਲ ਖਾਸਾ ਪੈ ਜਾਣਾ।
ਹਾਂਜੀ ਹਾਂ ਹਾਂਜੀ ਹਾਂ,
ਆਪਣੇ ਦੋ ਗੇੜਿਆਂ ਦਾ ਮਾਲ ਆ, ਆਪਾਂ ਤੀਹ ਬੱਤੀ ਕੁਇੰਟਲ ਕਿੰਨੇ ਤੀਹ ਲੈ ਜਾਂਦੇ ਤੇ ਬੱਤੀ ਲੈ ਜਾਂਦੇ ਤੇ ਆਪਾਂ ਤੀਹ ਬੱਤੀ ਇੰਨਾ ਕੁ ਇੰਨਾ ਕਿ ਅਸੀਂ ਲੈ ਜਾਂਦੇ ਤੇ ਮਾਲ।
ਹਾਂ ਤੀਹ ਬੱਤੀ ਤੀਹ ਬੱਤੀ ਅਠਾਈ ਸਤਾਈ।
ਅਸੀਂ ਜ਼ਿਆਦਾਤਰ ਪੰਡਾ ਲਾਉਂਦੇ ਉੱਪਰ, ਡੱਬਾ ਡੱਬਾ ਭਰ ਕੇ ਦੂਏ ਲੋਟ ਆਪਣਾ ਖੁੱਲਾ ਸੋਲਾਂ ਸੱਤ ਦਾ ਉੱਪਰ ਆਪਣੀ ਪੰਡਾ ਲਾ ਲੈਂਦੇ ਤੇ
ਪੰਡਾ ਲਾਉਂਦੇ ਜੀ
ਅੱਗੇ ਜਿਹੜਾ ਗੱਡੀਆਂ 'ਚ ਆਉਂਦੇ ਹੁੰਦੇ ਤੇ ਆਪਣੇ ਪਿੰਡ ਹੈ ਨਹੀਂ, ਗੱਡੀਆਂ 'ਚ ਆਉਂਦੇ ਹੁੰਦੇ ਤੇ।
ਹੈ। ਹਾਂ ਬਹੁਤ। ਨਾ ਨਾ ਵਧੀਆ ਮਿਹਨਤ ਹੈ ਜੀ। ਕਿੰਨੇ ਕੁ ਸਾਲ ਤੁਹਾਨੂੰ ਖਾਸੇ ਹੋ ਗਏ ਹੋਣੇ ਫਿਰ ਤਾਂ।
ਵੀਰ ਨੜਿਨਵੇਂ ਦਾ ਮੈਂ ਲੱਗਿਆ ਵਾਂ, ਅੱਸੀ ਦਾ ਪਹਿਲਾਂ ਡੈਡੀ ਆ।
ਫਿਰ ਲੇਬਰ ਪੱਕੀ ਹੋ ਆਪਣੀ ਲੋਕਲ?
ਨਾ, ਆਪਣੇ ਪਿੰਡ ਦੇ ਹੀ ਬੰਦੇ ਆ,
ਪਿੰਡ ਦੇ ਹੀ ਆ।
ਅੱਛਾ ਪਿੰਡ ਦੇ ਹੀ।
ਪਿੰਡ ਦੇ ਹੀ, ਪਿੰਡ ਦੇ
ਚਲੋ ਵਧੀਆ ਗੱਲ ਹੈ।
ਇਹ ਕਿਵੇਂ ਕ- ਆਪੇ ਇਕੱਠੇ ਹੋ ਜਾਂਦੇ ਆ, ਆ ਜਾਂਦੇ ਕਿ ਬੁਲਾ ਕੇ ਲਿਆਉਣੇ ਪੈਂਦੇ ਆ? ਫੋਨ ਕਰ
ਸਭ। ਇਹਨਾਂ ਨੂੰ ਸ਼ਾਮ ਨੂੰ ਦੱਸਦੀ ਦਾ ਇਹਨਾਂ ਨੂੰ ਵੀ
ਨਹੀਂ ਫਿਰ
ਹੈਂ,
ਬਾਈ ਫਲਾਣੀ ਜਗ੍ਹਾ ਜਾਣਾ।
ਲੈ ਕੇ ਵੀ ਨਾਲ ਜਾਂਦੇ ਆ ਕਿ ਇਹ ਅੱਛਾ ਨਾਲ ਨਹੀਂ ਜਾਂਦੇ, ਨਾਲ ਤੁਸੀਂ ਟਰਾਲੀ ਗੱਲੇ ਨੇ।
ਨਾ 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 ਨਾ, ਨਾਲ ਨਾਲ ਨਹੀਂ, ਮੈਂ ਇਕੱਲੇ ਨਹੀਂ ਜਾਣਾ।
ਠੀਕ ਹੈ।
ਵੱਢਣੀ ਉਹ ਜਾ ਕੇ ਹੈ।
ਨਾ ਜੀ ਨਾ ਨਾ, ਫਿਰ ਕੰਡੇ ਤੇ ਲੇਬਰ ਲੈਣੀ ਜਾਂਦੀ ਹੈ ਲਾਟ ਦਾ।
ਹਾਂ ਇਹ ਬਾਈ ਫਿਰ ਘਰੇ ਰਹਿ ਜਾਣਗੇ।
ਹਾਂ ਲੇਬਰ ਵੀ ਚਾਚਾ ਫਿਰ
ਨਾ, ਇਹਨਾਂ ਨੇ ਕੱਲ ਨੂੰ ਟਰਾਲੀ ਦੂਈ ਭਰਨੀ ਹੈ, ਉਹ ਚਾਚੇ ਦੀ ਹੈ ਜੀ ਮੇਰੇ।
ਦੋ ਟਰਾਲੀਆਂ ਹੈ।
ਮਤਲਬ ਲੇਬਰ ਇੱਕ ਹੈ ਚਾਚਾ।
ਹਾਂਜੀ,
ਹਾਂ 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 ਉਵੇਂ ਕੰਮ ਹੋ ਜਾਂਦਾ। ਹਾਂ ਨਹੀਂ ਤਾਂ ਹੈ ਜੀ,
ਨਹੀਂ ਨਾ ਅੱਛਾ, ਇੱਕ ਬੰਦਾ ਫਿਰ ਤੂੰ ਪ- ਪਿੰਡ ਦੇ ਪੱਕਾ ਬੰਦਾ ਨਹੀਂ ਲਿਜਾਂਦਾ ਵੀ ਨਾਲ ਵੀ ਮੇਰੇ ਨਾਲ ਹੀ ਚਲੇ ਜਾਇਆ ਕਰੋ, ਪਿੰਡ ਤੇ ਹੀ ਚੱਕ ਲੈ ਕਰੇ।
ਆਪਣੇ ਪਿੰਡ 'ਚ ਕਾਫੀ ਬੰਦੇ ਕੰਮ ਕਰਦੇ ਯਾਰ, ਬਟ ਬੰਦੇ ਹੀ ਨਹੀਂ ਹੈਗੇ ਵੀਰ ਫਾਲਤੂ।
ਅੱਛਾ ਅੱਛਾ, ਬੰਦੇ ਪੂਰੇ ਆ ਕੰਡੇ ਤੇ ਹੀ
ਬੰਦੇ ਫਾਲਤੂ ਨਹੀਂ ਚਾਚਾ, ਰੋਜ਼ ਦਾ ਕੰਮ ਹੈ। ਫਿਰ ਆਏ ਹੁੰਦਾ ਲਾਹਾ ਹੁੰਦਾ ਨਾ ਵੀ ਜਾਨੂੰ ਅੱਧੀ ਦਿਹਾੜੀ ਲੰਘ ਜਾਣੀ, ਸਮਝ ਲਾ ਸ਼ਾਮ ਵੀ ਹੋ ਗਈ ਤਾਂ ਵੀ ਔਖਾ।
ਕੰਡੇ ਤੇ ਫਿਰ ਕਾਇ ਬੰਦੇ ਨਾਲ ਸਰਦਾ ਹੈ?
ਚਾਰ ਬੰਦਿਆਂ ਨਾਲ
ਚਾਰ ਬੰਦੇ ਨਾਲ ਸਰਦਾ।
ਕੰਡਿਆਂ ਪਰ ਤਾਂ ਲੇਬਰ ਹੁਣ ਹੋਣ ਲੱਗੀ ਨਾ।
ਉਹਦਾ ਫਿਰ ਅ, ਕਿੰਨੇ ਰੁਪਏ ਕੁਇੰਟਲ ਦੇ ਹਿਸਾਬ ਨਾਲ?
ਉਹ ਤੀਹ ਰੁਪਏ ਕੁਇੰਟਲ ਲੈਣੀ ਹੈ ਉਹਨਾਂ ਨੇ।
ਉਹ ਤਾਂ ਯਾਰ ਚਾਹੇ ਪੰਡਾਂ ਵਾਲੀ ਵੀ ਤਾਂ ਆਪਣੀ ਤੀਹ ਰੁਪਏ ਲੇਬਰ ਪੈਂਦੀ ਉਹਦੀ ਆਪਾਂ ਨੂੰ।
ਹਾਂ,
ਉਹ ਤਾਂ ਬੰਦਾ ਨਾਲ ਉਹਨਾਂ ਦਾ ਹੁੰਦਾ ਹੀ ਆ। ਹੁਣ ਡਾਲਾ ਡੁੱਲਾ ਜਾਂ ਹੋਰ ਲੱਲੇ ਭੱਬੇ ਜੇ ਸਾਲਾ ਇਹ ਤਾਂ ਛਕਣਾ ਮੰਗ ਹੁਣ ਹੋ ਜਾਂਦਾ ਵੀ ਹਾਂ ਡਾਲਾ ਖਲਾਈ ਲੈ ਦੀ ਲੈਣੀ ਆ, ਫਲਾਣਾ ਲੈਦਾ ਲੈਣਾ ਕਿ ਨਹੀਂ, ਇਹ ਸਾਲੇ ਬਹੁਤ
ਹਾਂਜੀ ਹਾਂ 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 ਹਾਂ,
ਇਹ ਤਾਂ ਫਿਰ ਤੇਰੇ ਪਰੇ ਪੈਣੀ ਆ।
ਪੰਗੇ ਸਭ ਪਰ ਆਪਣੇ ਪਰ ਹੁੰਦਾ ਉਹ।
ਸਭ ਕੁਝ ਆਪਣੇ ਪਰੇ।
ਕੱਚਾ ਗਾ ਜਲਦ ਪੱਕਾ।
ਚੱਲ ਤੂੰ ਚੱਲ
ਇਹ ਲੈ
ਚੱਲ ਚੱਲ
ਇਹ ਲੈ ਇਹ ਲੈ ਇਹ ਲੈ।
ਰੇ ਦੇ ਵੀ ਚੱਕਦੀ ਚਾਚਾ ਕੱਲੂ ਫੱਟੇ ਫਿਰ ਆਪਾਂ ਹਨਾ, ਜਿਹੜੇ ਖੇਤ ਹੈਗੇ ਆਪਣੇ ਨਰਮ ਜਿਹੇ ਉਹਨਾਂ ਚ ਲਵੇਟ ਦੀਏ ਕੰਮ।
ਕੱਲ ਨੂੰ ਪਾ ਦੇਣਾ। ਹੂੰ
ਨੜੇ ਨਰਮਾਈ ਵੀ ਹੋਣੇ ਅੱਜ
ਆਲੂ ਵੀ ਸਾਲੇ ਪੀਲੇ ਜਿਹੇ ਹੋ ਗਏ ਆਪਣੇ।
ਹੂੰ
ਵੀ।
ਹਾਂ
ਉਹ ਵੈਸੇ ਠੀਕ ਆ, ਤੂੜੀ ਵਧੀਆ ਵੀ ਖਾਣ ਨੂੰ ਵਧੀਆ ਤੂੜੀ। ਸਾਡੇ ਡੰਗਰ ਆਏ ਛੱਡਦੇ ਪਕੌੜੇ ਮੰਗਣਾ ਖਾਂਦੇ ਆ ਇਹਨੂੰ
ਵੀਰ ਪਤਾ ਕਿਆ ਗੱਲ, ਗੱਲ ਤਾਂ ਸੁਣ ਲਾ,
ਹੂੰ
ਤੂੜੀ ਹੌਲੀ ਆ।
ਉਹ ਮੰਦੇ ਦੀ ਭੈਣ ਚੁਦੀ ਵੀ ਅੱਜ ਰਾਤ ਤੇ ਪਹਿਲਾਂ ਦੋ ਸਾਲ ਪਹਿਲਾਂ ਬਾਰਾਂ ਤੇਰਾਂ ਸੌ ਦੀ, ਇਹ ਵੀ ਨਹੀਂ ਮਿਲਦੀ ਤੀ ਯਾਰ।
ਇਹ ਵੀ ਨਹੀਂ ਥੀ ਮਿਲਦੀ, ਸਹੀ ਗੱਲ ਹੈ।
ਇਹ ਮੰਦੇ ਦੀ ਇਹੀ ਤੇ ਇਹੀ ਫਰੀ ਜੇ ਹੁਣ ਮੈਂ ਇਹ ਤੂੜੀ ਨੂੰ ਕੱਲ ਨੂੰ ਕੰਡੇ ਪਰ ਲਿਆ ਕੇ ਕੁੱਪਰੀ ਕਹਿ ਦੇਵਾਂ ਨਾ,
ਮੰਦੇ ਦੀ ਆਈ ਤੀ ਫਰੀ ਵੇ ਚਾਚਾ,
ਹੂੰ
ਤਾਂ ਕਿਸੇ ਦਲਾਲ ਨੇ ਸਾਲੇ ਨੇ ਲਾਗ ਵੀ ਨਹੀਂ ਲੱਗਣਾ ਮੇਰੇ।
ਗੱਲ ਸਹੀ ਹੈ।
ਹਾਂ ਹਾਂਜੀ ਹਾਂ, ਕਿਉਂਕਿ ਯਾਰ ਸਭ ਨੂੰ ਆਮ ਮਿਲ ਰਹੀ ਹੈ ਯਾਰ।
ਕੁੱਪ ਦੀ ਕਹਿ ਨਹੀਂ ਸਕਦੇ ਆਪਾਂ। ਹਾਂ ਮਿਲ ਰਹੀ ਹੈ,
ਫਿਰ
ਗੱਲ ਸਹੀ ਹੈ।
ਹੂੰ
ਆ ਜਾ ਆਲੂਆਂ ਕਿ ਨਹੀਂ ਮਾਰੀ ਨਿਗਾ। ਆ ਸਕੂਟਰੀ ਦੇ ਦਈਏ ਫਿਰ ਚਾਚੇ ਨੂੰ, ਮੰਗਦਾ ਟਿੰਪਾ ਚਾਚਾ ਹਨਾ।
ਪੁੱਛ ਲਾ ਫਿਰ। ਆਹੋ ਦੇ ਦੇ ਕੋਈ।
ਆਲੂਆਂ ਦੀ ਰਿਪੋਰਟ ਕੀ ਕਹਿੰਦੀ ਹੈ ਆਪਣੀ?
ਆਲੂਆਂ ਦੀ ਰਿਪੋਰਟ ਪਾਣੀ ਹਾਲੇ ਖੜਾ ਨਾ
ਹੂੰ
ਕਿ ਰੇ ਮੈਨੂੰ ਲੱਗਦਾ ਕੋਈ ਜ਼ਿਆਦਾ ਪਾਤਾ ਉਹਨੇ ਰੇ।
ਆਲੂ ਕਮਲੇ ਜਿਹੇ ਹੋ ਗਏ ਆਪਣੇ, ਜਾਂ ਤਾਂ ਮੇਰੇ ਹਿਸਾਬ ਨਾਲ ਹੁਣ ਬਸ ਪੱਟੇ ਲਈਏ ਹੁਣ ਇਹਨਾਂ ਨੂੰ, ਮਾੜੇ ਜਿਹੇ ਬੱਤ ਜਾਏ ਤੇ।
ਨਾ ਨਾ, ਉਹਦਾ ਹੁਣ ਦਿਨ ਤਾਂ ਪੂਰੇ ਹੋਣੇ ਹੀ ਆ।
ਹੂੰ ਨਹੀਂ ਠੀਕ ਹੈ, ਬੇਲ ਤਾਂ ਠੀਕ ਹੈ।
ਹੂੰ
ਥੋੜੇ ਜਿਹੇ ਪੀਲੇ ਪੰਜ ਪਰ ਆ ਗਏ ਆਪਣੇ ਉਰੇ, ਫਿਰ ਬੱਤ ਵੀ ਨਹੀਂ ਆਏ ਚਾਚਾ।
ਹੂੰ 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 ਹੂੰ
ਪਾਣੀ ਖੜਾ ਯਾਰ ਦੇਖੀ ਵਿੱਚ ਹਨਾ। ਚੱਲ ਸੋਹਣੇ ਹੋ ਜਾਣੇ ਆ।
ਹੂੰ
ਉਹ ਵਾਇਰਸ ਕਰਕੇ ਜੇ ਤਾਂ ਨਹੀਂ ਲੱਗਦੇ ਬਿਮਾਰੀ ਜੀ, ਵਾਇਰਸ ਕਰਕੇ।
ਨਾ ਨਾ ਨਾ, ਕੋਈ ਬਿਮਾਰੀ ਬਮੂਰੀ ਨਹੀਂ ਹੈਗੀ ਕੋਈ ਮਾੜਾ ਮਤਲਬ ਕਹਿੰਦਾ ਰੇਹ ਰੂ ਦਾ ਹੀ ਵੱਧ ਘੱਟ ਕਿਤੇ ਹੋਇਆ ਵਾ।
ਹੂੰ ਚਲੋ ਖੈਰ, ਚੱਲ ਵਧੀਆ ਹੋ ਜਾਣੀ ਖਾਣ ਪੀਣ ਜੋਗੇ, ਨਾਲੇ ਗਾਂ ਵਾਸਤੇ ਰੱਖ ਲਾਂਗੇ।
ਹੂੰ ਹੂੰ ਹਾਂ
ਇੱਧਰ ਮੇਥਾ ਹੀ ਕਿੰਨਾ ਕਰਿਆ ਵਾ, ਮੇਥਾ ਹੀ ਮੇਥਾ।
ਵਧੀਆ ਫਿਰ ਘਰ ਘਰ ਦੀ ਚੀਜ਼ ਆ ਜਦ ਆਹ ਪੀਲਾ ਕਿਤੇ ਠੰਡ ਕਰਕੇ ਹੋ ਗਏ ਬਈਏ ਕੋਰੇ ਜੇ ਕਰਕੇ।
ਐਤਕੀ ਤਾਂ ਖੁੱਲੇ ਖੁੱਲੇ ਛਿੱਟੇ ਦਿੱਤੇ ਮੈਂ। ਠੰਡ ਕਰਕੇ, ਠੰਡ ਕਰਕੇ ਹੀ ਹੋਇਆ ਕੰਮ, ਠੰਡ ਕਰਕੇ ਹੀ ਹੋਇਆ।
ਅੱਛਾ।
ਸ਼ਲਗਮਾਂ ਉਹ ਉਧਰ ਹੋ ਗਈਆਂ ਖੁੱਲੀਆਂ ਖੁੱਲੀਆਂ ਸ਼ਲਗਮਾਂ ਉਧਰ ਨੂੰ ਵੀ ਦੇ।
ਹੂੰ
ਸ਼ਲਗਮ ਕਿੰਨੀ ਉਹ ਏਰੀਏ ਦੇ ਵਿੱਚ।
ਯਾਰ ਵਧੀਆ ਖੁਰਾਕ ਘਰ ਦੀ, ਆਪਾਂ ਨੂੰ ਕਿਹੜੇ ਪੁੱਛਣਾ ਕਿਸੇ ਨੇ, ਬਾਥੂ ਤੋੜਨਾ ਸਾਗ ਦੇ ਨਾਲ, ਚੱਲ ਵੀ ਪਾਲਕ ਬੀਜਤੀ ਹਨੀ, ਆਲੂ ਹੈਗੇ ਆ, ਜੋ ਮਰਜ਼ੀ ਇਹੀ ਚੀਜ਼ ਹੁੰਦਾ।
ਬਸ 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 ਬਸ, ਬਿਲਕੁਲ ਬਿਲਕੁਲ ਬਿਲਕੁਲ। ਹਾਂ
ਆਹ ਗੋਭੀ ਹੋ ਗਈ ਦੇਖ ਲਾ, ਉਦੋਂ ਗੁੱਡ ਗਏ ਤੇ ਆ ਕੱਖ ਫੇਰ ਹੋ ਗਿਆ।
ਕੱਖ ਫੇਰ ਕਿੰਨਾ ਹੋ ਗਿਆ।
ਹੂੰ
ਚੱਲਣਗੇ ਗੋਭੀ ਦੇ ਪਕੌੜੇ ਹਨਾ।
ਹੂੰ ਹੂੰ
ਦਿਨ ਵੀ ਥੋੜੇ ਰਹਿ ਗਏ, ਲੋਹੜੀ ਦੇ ਵੀ ਪ੍ਰੋਗਰਾਮ ਕਰਨਾ ਆਪਾਂ ਨੇ।
ਲੋਹੜੀ ਦਾ ਹੁਣ ਬਸ ਸਟਾਰਟ ਆ ਹੁਣ ਸਮਝ ਲੈ, ਕਦੇ ਸਫਾਈ ਕਰਤੀ, ਕਦੇ ਉਹ ਕਰਤੇ, ਕਦੇ ਸਾਈਡ ਤੇ ਲਾ ਲਏ ਹੁਣ ਜੇ।
ਹਾਂ ਅੱਜ ਤਾਂ ਫਿਰ ਤੂੰ ਨਜ਼ਾਰੇ ਹੀ ਲਏ ਆ ਛੁੱਟੀ ਲੈ ਕੇ ਹਨਾ ਅੱਜ।
ਛੋਟੂ ਚੱਲ ਕੋਈ ਨੀ ਬਾਬੇ ਦਾ ਆ ਗਿਆ ਤਾਂ ਆ ਜਾਂਦਾ, ਤਾਂ ਮੈਂ ਵਿੱਚ ਨੂੰ ਕਰ ਕਰਾ ਦਿੰਦਾ ਕੰਮ ਕਰ।
ਹੂੰ ਠੀਕ ਹੈ, ਪੀ ਲੋ ਪੀ ਲੋ ਚਾਹ ਪੀ ਲੋ, ਚੱਲਦੇ ਆ ਫਿਰ, ਕੋਈ ਨਹੀਂ।
ਯਾਰ ਇੱਕ ਦਿਨ ਨਾ ਛੱਡ ਕੇ ਵੀ ਉਰੇ ਬਾਰੀ ਹੋ ਚਾਹੇ ਮਿਸ ਕਰ ਲਿਓ
ਨਾ ਨਾ ਕੋਈ
ਆ ਆ ਜਾਓ ਫਿਰ, ਆ ਜਾਓ, ਲਿਆਓ ਫਿਰ ਚਾਚਾ ਉਹ ਚੱਕ ਥਰਮੋਸ ਪਾ ਫਿਰ ਉਹਦੇ ਚ, ਚੱਲੀਏ ਆਪਾਂ ਵੀ।
ਲੋਹੜੀ।
ਤੁਸੀਂ ਹੁਣ ਚੱਲੇ ਫਿਰ ਉੱਥੇ ਨੂੰ? ਬਸ ਠੀਕ ਆ, ਆਉਣਾ ਮੈਂ ਵੀ ਫਿਰ ਪਿੱਛੇ ਪਿੱਛੇ। ਹੂੰ
ਉਹ ਉੱਥੇ ਪਿਆ ਹੋਊਗਾ ਉੱਥੇ।
ਕਰਦੇ ਖਾਲੀ। ਹੁਣ ਪਰਸੋਂ ਨੂੰ ਆਉਂਗੇ?
ਪਰਸੋਂ।
ਠੀਕ ਹੈ, ਇੱਕ ਦਿਨ ਛੱਡ ਕੇ। ਕੱਲ ਨੂੰ ਉਧਰ ਭਰਨਾ, ਪਰਸੋਂ ਨੂੰ ਫੇਰ ਉਰੇ।
ਨਾ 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 ਨਾ, ਇੱਕ ਦਿਨ ਛੱਡ ਕੇ ਹੀ ਗੇੜਾ ਭਰ ਹੁੰਦਾ ਜੀ।
ਹਾਂ, ਅ
ਕੱਲ ਨੂੰ ਤਾਂ ਇਹਨੇ ਖਾਲੀ ਹੋਣਾ ਵੀਰੇ ਸਾਰੀ ਦਿਹਾੜੀ।
ਠੀਕ ਹੈ, ਜਣੀ ਪਰਸੋਂ ਨੂੰ ਸਵੇਰੇ ਆ ਜਾਊਂਗੇ ਫਿਰ।
ਪਰਸੋਂ ਨੂੰ ਸਵੇਰੇ ਆ ਜਾਂਗੇ ਤੁਹਾਡੇ ਕੋਲ।
ਬਸ ਠੀਕ ਹੈ, ਠੀਕ ਹੈ, ਠੀਕ। ਹੋਰ ਜੇ ਕੁਛ ਰੱਖਣਾ ਵੀ ਹੈ ਸਮਾਨ ਉਰੇ ਰੱਖ ਦਿਓ, ਜੇ ਘਰਾਂ ਰੱਖਣਾ ਉਹ ਘਰੇ।
ਨਾ ਨਾ, ਕੋਈ ਗੱਲ ਨਹੀਂ, ਬਸ ਸਮਾਨ ਸਾਰਾ ਬਸ ਪੂਰਾ ਪੂਰਾ ਹੀ ਹੁੰਦਾ।
ਬਸ ਠੀਕ ਹੈ, ਕੋਈ ਤੰਗਲੀ ਪੰਜੀ ਜੀ ਮਾਂ ਕਈ ਵਾਰ ਕੋਈ ਰੱਖਣੀ ਹੈ। ਠੀਕ ਠੀਕ ਹੈ, ਠੀਕ ਹੈ, ਠੀਕ।
ਨਹੀਂ, ਸਾਈਡ ਹੋ ਜਾ ਮਾੜਾ।
ਮਾਂ ਵਜਨ ਸੱਤਰ ਕੁਇੰਟਲ ਦੱਸਦਾ ਹੈ, ਝੋਲ ਵਾਲਾ ਵਜਨ ਹੋ ਜਾਂਦਾ ਨਾ। ਚੱਲ ਆ ਜਾਓ ਚਾਚਾ, ਬੈਠ। ਕਿੱਥੇ ਆ?